ਬੋਲੋ ਜੈਕਾਰਾ ਪੌਣਾ ਹਰੀ ਦਾ। ਬੋਲੋ ਜੈਕਾਰਾ ਦੁੱਧਾ ਤਾਰੀ ਦਾ। ਬੋਲੋ ਜੈਕਾਰਾ ਮੋਰ ਸਵਾਰੀ ਵਾਲੇ ਦਾ।
ਇਹ ਪ੍ਰਧਾਨ ਬੋਲੇਗਾ।
ਜ਼ਿੰਮੇਵਾਰੀ ਮਿਲੀ ਕਿਸ ਤਰ੍ਹਾਂ ਦੀ?
ਮੇਰਾ ਨਾਮ ਸੋਮ ਦੱਤ ਹੈ ਜੀ। ਮੈਂ ਬਾਬਾ ਬਾਲਕ ਨਾਥ ਦਾ ਮੈਨੂੰ ਉਹਨਾਂ ਨੇ ਅਹੁਦਾ ਦਿੱਤਾ, ਜਿਹੜਾ ਜਿਹੜਾ ਮੈਂ ਆਪਣੀ ਜੋ ਜ਼ਿੰਮੇਵਾਰੀ ਹੈ ਪਹਿਲੇ ਵੀ ਨਿਭਾਉਂਦੇ ਆ ਰਿਹਾ, ਅੱਗੇ ਵੀ ਨਿਭਾਵਾਂਗਾ। ਬਾਬਾ ਜੀ ਦੇ ਜੀ ਹਜ਼ੂਰੀ ਵਿੱਚ ਸਾਨੂੰ ਬਾਬਾ ਜੀ ਆਸ਼ੀਰਵਾਦ ਦੇਣ ਤਾਂ ਅਸੀਂ ਆਪਣੇ ਮੰਦਰ ਨੂੰ ਹੋਰ ਉੱਪਰ ਲੈ ਕੇ ਜਾਈਏ। ਸਾਡੀ ਸੋਚ ਹੈ ਜ਼ਮੀਨ ਲੈਣ ਦੀ ਅਤੇ ਆਪਾਂ ਚਾਹੁੰਦੇ ਕਿ ਬਾਬਾ ਬਾਲਕ ਨਾਥ ਦੀ ਸਾਡੇ ਲੰਗਰ ਦੀ ਬਹੁਤ ਦਿੱਕਤ ਆਉਂਦੀ ਹੈ, ਤਾਂ ਅਸੀਂ ਉਸ ਵੱਲ ਵੀ ਤੁਰੇ ਹੋਏ ਹਾਂ। ਅਤੇ ਇਹ ਭੰਡਾਰਾ ਲਾਉਂਦੇ ਹਾਂ ਅਸੀਂ ਹਿਮਾਚਲੀ ਧਾਮ ਦਾ ਵੀ, ਉਹ ਵੀ ਇਸ ਸਾਲ ਅਸੀਂ ਫਿਰ ਤੋਂ ਦੁਬਾਰਾ ਚਾਲੂ ਕੀਤਾ ਕਾਫੀ ਟਾਈਮ ਤੋਂ ਬਾਅਦ। ਅਤੇ ਬੱਸ ਦਾ ਜਿਹੜਾ ਸ਼ੁਰੂਆਤ ਕੀਤੀ ਇਸੇ ਸਾਲ 'ਚ, ਬਾਬਾ ਬਾਲਕ ਨਾਥ ਸੰਗਤ ਲੈ ਕੇ ਪਹਿਲੀ ਵਾਰ ਸ਼ੁਰੂਆਤ ਕੀਤੀ ਹੈ। ਬਾਬਾ ਬਾਲਕ ਨਾਥ ਮੰਦਰ ਨੂੰ ਇੱਥੋਂ ਬੱਸ ਲੈ ਕੇ ਆਪਾਂ ਧੁਰ ਤੱਕ ਜਾਂਦੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ, ਅੱਗੇ ਵੀ ਸਾਡਾ ਸਾਥ ਦੇਣ ਅਤੇ ਅਸੀਂ ਹੋਰ ਵੱਧ ਚੜ੍ਹ ਕੇ ਹਿੱਸਾ ਬਣਾਈਏ। ਔਰ ਮੈਂ ਜਿੰਨੀ ਵੀ ਸੰਗਤ ਇੱਥੇ ਆਈ ਹੋਈ ਹੈ, ਉਹਨਾਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮਾਣ ਬਖਸ਼ਿਆ, ਬਾਬਾ ਜੀ ਦਾ ਆਸ਼ੀਰਵਾਦ ਸਾਨੂੰ ਦਿੱਤਾ ਅਤੇ ਅੱਗੇ ਵੀ ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ।
ਤੇ ਜਿਹੜੀਆਂ ਅੱਜ ਦੀਆਂ ਨਿਯੁਕਤੀਆਂ ਕੀਤੀਆਂ, ਉਹਦੇ ਬਾਰੇ ਦੱਸੋ ਜੀ, ਜਿਹੜੀ ਮੀਟਿੰਗ ਹੋਈ ਉਹਦੇ ਬਾਰੇ।
ਮੈਂ ਠਾਕੁਰ ਰਾਮ ਪ੍ਰਕਾਸ਼, ਹੈੱਡ ਪੁਜਾਰੀ, ਬਾਬਾ ਬਾਲਕ ਨਾਥ ਮੰਦਰ ਸਰਵਜਨ ਕਮੇਟੀ, ਸ਼੍ਰੀ ਰਾਮ ਐਵਨਿਊ, ਮਜੀਠਾ ਰੋਡ ਬੋਲਦਾ ਹਾਂ। ਮੈਂ ਇਹ ਸਭ ਜਨਤਾ ਨੂੰ ਦੱਸਦਾ ਕਿ ਮੈਂ ਇਹ ਮੰਦਰ ਪੰਜ ਦੇ ਵਿੱਚ ਅਸੀਂ ਤਿਆਰ ਕੀਤਾ ਸੀ, ਜਿਸ ਦੀ ਕਮੇਟੀ ਬਦਲਦੇ ਆਏ ਹਾਂ ਸਾਲ ਤੋਂ ਸਾਲ। ਅੱਜ ਫਿਰ ਅਸੀਂ ਨਵੀਂ ਕਮੇਟੀ ਦਾ ਗਠਨ ਕੀਤਾ, ਕਿਉਂਕਿ ਕੁਛ ਬੰਦੇ ਵਿੱਚੋਂ ਸੁਰਗਵਾਸ ਹੋ ਗਏ ਸੀ, ਕੁਝ ਬੰਦੇ ਚਲੇ ਗਏ ਬਾਹਰ ਅੰਦਰ, ਇਸ ਕਰਕੇ ਸਾਨੂੰ ਨਵੀਂ ਕਮੇਟੀ ਬਣਾਉਣੀ ਪਈ। ਦੁਬਾਰਾ ਅਸੀਂ ਨਵੀਂ ਕਮੇਟੀ ਬਣਾਈ ਹੈ ਔਰ ਇਹ ਕਮੇਟੀ ਬਣਾਉਣ ਦਾ ਮਕਸਦ ਸਾਡਾ ਇਹ ਹੈ ਕਿ ਅਸੀਂ ਇਹ ਮੰਦਰ ਨੂੰ ਅੱਗੇ ਲਿਜਾਣਾ ਹੈ ਔਰ ਬੜੇ ਢੰਗ ਦੇ ਨਾਲ ਬਾਬਾ ਬਾਲਕ ਨਾਥ ਦੀ ਸੇਵਾ ਕਰਨੀ ਹੈ। ਇਸ ਨੂੰ ਵੱਧ ਤੋਂ ਵੱਧ ਅਸੀਂ ਅੱਗੇ ਲਿਜਾਣਾ ਹੈ। ਸਾਰੀ ਸੇ ਸੰਗਤਾਂ ਦੇ ਅੱਗੇ, ਪਬਲਿਕ ਦੇ ਅੱਗੇ, ਜਨਤਾ ਦੇ ਅੱਗੇ, ਜਿਹੜੇ ਜਿਹੜੇ ਮੇਰੀ ਗੱਲ ਨੂੰ ਸੁਣਦੇ ਆ, ਉਹ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਬਾਬੇ ਬਾਲਕ ਨਾਥ ਜੀ ਦੇ ਮੰਦਰ ਦੇ ਵਿੱਚ ਸਹਿਯੋਗ ਦਿਆ ਕਰਨ ਔਰ ਅੱਗੇ ਵਾਸਤੇ ਵੀ ਸਹਿਯੋਗ ਦੇਣ, ਤਾਂ ਕਿ ਅਸੀਂ ਬਾਬੇ ਬਾਲਕ ਨਾਥ ਦੇ ਮੰਦਰ ਨੂੰ ਜ਼ਿਆਦਾ ਤੋਂ ਜ਼ਿਆਦਾ ਇਹਦੀ ਤਰੱਕੀ ਕਰ ਸਕੀਏ।